ਪਾਸ ਕਰਖੈ ਸਰੰਗ ਧਾਰ ਬਰਖੈ ਮਹੋਦਰਾਦ ਵੀਰੰ ਹਠੇ ਖੱਗ ਧੀਰੰ। ਮੋਹਣੀ ਛੰਦ। ਢਲ ਹਲ ਸੋ ਢੱਲੀ ਢੋਲਾਣੰ ਰਣ ਰੰਗ ਅਭੰਗ ਕਲੋਲਾਣੰ। ਭਰਣੰ ਕਸ
ਭਣਨੰਕ ਸੋ ਨਾਦੰ ਨਾ ਫੀਰੰ। ਭਣਨੰਕ ਇਕੱਠਾ।
ਨਾਣੇ ਹਾਂ। ਇੱਥੇ ਰਾਰਾ ਭਰਣੰਕ
ਨਾ, ਨਾਣੇ ਆ ਦੋ। ਢਲ ਹਲ ਤਾਂ ਠੀਕ ਹੈ। ਢਲ ਹਲ ਸੋ ਢੱਲੀ ਢੋਲਾਣੰ ਰਣ ਰੰਗ ਅਭੰਗ ਕਲੋਲਾਣੰ। ਭਣਨੰਕ ਸੋ ਭਣਨੰਕ
ਸੋ ਨਾਦੰ ਨਾ ਫੀਰੰ।
ਬਰਨੰਕ ਸੋ ਬੱਜੇ ਮਜੀਰੰ।
ਬਰਣੰਕ ਸੋ ਬੱਜੇ ਮਜੀਰੰ। ਭਰਣੰਕ ਸੋ ਭੇਰੀ ਕੋਰਾਣੰ। ਜਣ ਸਾਵਣ ਭਾਦੋਂ ਮੋਰਾਣੰ। ਉਛੱਲੀਏ ਖੱਪਰੇ ਪਾਵੰਗੰ ਮਚੇ ਜੁਝਾਰੇ ਜੋਧੰਗੰ। ਸਿੰਦਰੀਏ ਸੁੰਡੀ ਦੰਤਾਲੇ ਨੱਚੇ ਪੱਖਰੀਏ ਮੁਛਾਲੇ। ਓਰੜੀਏ ਸਰਬੰ ਸਹਿਣਾਇੰ ਦੇਖੰਤ ਸੋ ਦੇਵੰ ਗਹਿਣਾਇੰ। ਝੱਲੇ ਅਵਝੜੀਆਂ ਝੱਲੇ ਅਵਝੜੀਆਂ ਉਝਾੜੰ।
ਅਵਝੜੀਆਂ
ਰਣ ਉੱਠੈ ਬਹਿ ਬੱਬਾਣੰ ਘੈ ਘੁੰਮੇ ਘਾਇੰ ਅਘਾਇੰ। ਭੂ ਡਿੱਗੇ ਅੱਧੋ ਅਧਾਇੰ। ਰਿਸ ਮੰਡੇ ਛੰਡੇ ਔ ਛੰਡੇ।
ਦਲਾਈਆਂ।
ਰਿਸ ਮੰਡੈ ਛੰਡੈ ਔ ਛੰਡੈ। ਹਠ ਹੱਸੈ ਕੱਸੈ ਕੋ ਅੰਡੈ।
ਕੋ ਅੰਡੈ ਇਕੱਠਾ।
ਕੋ ਅੰਡੈ।
ਕੋ ਅੰਡੈ ਧਨਖਾਂ ਨੂੰ ਕੱਸਦੇ ਆ।
ਹਠ ਹੱਸੈ ਕੱਸੈ ਕੋ ਅੰਡੈ। ਰਿਸ ਬਾਹੈ ਗਾਹੈ ਜੋਧਾਣੰ। ਜੋਧਾਣੰ ਇਕੱਠਾ।
ਜੋਧਾਣੰ ਇਕੱਠਾ ਜੋਧੇ।
ਜੋਧਾਣੰ ਰਣ ਰੋਹੈ ਜੋਹੈ ਕ੍ਰੋਧਾਣੰ। ਰਣ ਗੱਜੈ ਸੱਜੈ ਸ਼ਸਤਰਾਣੰ। ਧਨ ਕਰਖੈ ਬਰਖੈ ਅਸਤਰਾਣੰ। ਦਲ ਗਾਹੈ ਬਾਹੈ ਹਥਿਆਰੰ। ਰਣ ਰੁੱਝੈ ਲੁੱਝੈ ਲੁਝਾਰੰ। ਭਟ ਭੇਦੇ ਛੇਦੇ ਬਰਿਆਮੰ। ਭੂ ਡਿੱਗੇ ਚੌਰੰ ਚਰਮਾਇੰ। ਉੱਗੇ ਜਣ ਨੇਜੇ ਮਤਵਾਲੇ। ਚੱਲੇ ਜਿਉ ਰਾਵਲ ਜਟਾਲੇ। ਹੱਠੇ ਤਰਵਰੀਏ ਹੰਕਾਰੰ। ਮੱਚੇ ਪੱਖਰੀਏ ਸੂਰਾਰੰ। ਅੰਕੁੜੀਆਂ ਵੀਰੰ ਐਠਾਲੇ। ਤਨ ਸੋਹੇ ਪੱਤਰੀ ਪਤਰਾਲੇ। ਨਵ ਨਾਮਕ ਛੰਦ। ਤਰ ਭਰ ਸਰ ਸਰ ਤਰ ਭਰ ਪਰ ਸਰ ਨਿਰਖਤ ਸੁਰ ਨਰ। ਤਰ ਭਰ ਪਰ ਸਰ ਨਿਰਖਤ ਸੁਰ ਨਰ। ਹਰਪੁਰ ਪੁਰਸੁਰ ਨਿਰਖਤ ਬਰ ਨਰ। ਬਰਖਤ ਸਰਬਰ ਕਰਖਤ ਧਨ ਕਰ। ਹਾਂਜੀ
ਹਾਂਜੀ, ਕਿਹੜਾ ਕਹਿੰਦੇ ਹੋ?
ਹਾਂਜੀ, ਚਲੋ।
ਕਰਖਤ ਧਨ ਕਰ ਪਰ ਹਰ ਪੁਰ ਕਰ, ਨਿਰਖਤ ਬਰ ਨਰ ਸਰਬਰ ਧਰ ਕਰ ਪਰ ਹਰ ਪੁਰ ਸਰ, ਪਰਖਤ ਉਰ ਨਰ ਨਿਸਰਤ ਨਿਸਰਤ ਉਰ ਧਰ।
ਨਾ, ਨਿਸਰਤ ਉਹ ਧਰ।
ਉਹ।
ਹਾਂ, ਉਧਰ ਨਿਕਲ ਜਾਂਦੇ ਸੀ ਦੂਜੇ ਪਾਸੇ, ਉਹਦੀ ਧਿਰ ਵੱਲ।
ਰਾਰੇ ਦੀ ਥਾਂ ਤੇ ਹਾਹਾ ਕਰਨਾ। ਨਿਸਰਤ ਉਹ ਧਰ, ਉਜਰਤ ਜੁਝ ਕਰ, ਬਿਜਰਤ ਜੁਝ ਨਰ, ਹਰਖਤ ਮਸ ਹਰ, ਬਰਖਤ ਸਿਤ ਸਰ, ਝੁਰ ਝਰ ਕਰ ਕਰ, ਡਰ ਡਰ ਧਰ ਹਰ, ਹਰ ਬਰ ਧਰ ਕਰ, ਬਿਹਰਤ ਉਠ ਨਰ, ਉਚਰਤ ਜਸ ਨਰ, ਵਿਚਰਤ ਧਸ ਨਰ, ਥਰਕਤ ਨਰ ਹਰ ਬਰ।
ਥਰਕਤ ਜੀ, ਥਰਕਤ ਨਰ ਹਰ।
ਥਰਕਤ ਨਰ ਹਰ ਬਰਖਤ ਭੋ ਪਰ। ਤਿਲਕੜੀਆ ਛੰਦ। ਚਟਾਕ ਚੋਟੈ ਅਟਾਕ ਓਟੈ, ਝਝਾਕ ਝਾੜੈ ਤੜਾਕ ਤਾੜੈ, ਫਿਰੰਤ ਹੂਰੰ ਬਰੰਤ ਸੂਰੰ, ਰਣੰਤ ਜੋਹੰ ਉਠੰਤ ਕਰੋਹੰ, ਭਰੰਤ ਪੱਤਰੰ ਟੁਟੰਤ ਅਤਰੰ, ਚੜੰਤ ਅਗਨੰ ਜਲੰਤ ਜਗਨੰ।